ਦੀਆਂ ਬਹੁਤ ਸਾਰੀਆਂ ਦੁਕਾਨਾਂ ਮਿਲ ਜਾਣੀਆਂ ਨੇ। ਸੋ ਚੋਰਸੂ ਬਾਜ਼ਾਰ ਤਾਂ ਬਹੁਤ ਭੁੱਲ ਭੁਲੱਈਏ ਵਾਲਾ ਮਾਹੌਲ ਹੈ। ਮੈਂ ਡੋਮ ਦੇ ਆਲੇ ਦੁਆਲੇ ਪਤਾ ਨਹੀਂ ਕਿੰਨੇ ਚੱਕਰ ਲਾ ਲਾਤੇ। ਉਹ ਤਾਂ ਮੈਨੂੰ ਉਦੋਂ ਪਛਾਣ ਆਈ ਜਦੋਂ ਮੈਂ ਨਾ ਇੱਕ ਮੁਰਗੀ ਜਿਹੀ ਦੀ ਪਛਾਣ ਆ ਗਈ ਸੀਗੀ ਮੈਨੂੰ ਮੈਨੂੰ ਇੱਕ ਦੁਕਾਨ ਦੀ ਪਛਾਣ ਆ ਗਈ ਸੀ। ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਹਾਂ ਯਾਰ, ਵੀ ਮੈਂ ਤਾਂ ਇੱਕੋ ਜਗ੍ਹਾ ਤੇ ਘੁੰਮੀ ਜਾ ਰਿਹਾ ਬਾਰ-ਬਾਰ। ਉਹ ਸਾਹਮਣੇ ਡੋਮ ਆ, ਇਹ ਵੱਡਾ ਡੋਮ ਆ ਸਭ ਤੋਂ ਇੱਥੇ ਦਾ, ਠੀਕ ਹੈ ਜੀ, ਜਿਹਦੇ ਅੰਦਰ ਨਾਨ ਵੈਜ ਆ। ਸੋ ਇੱਥੇ ਇਦਾਂ ਦੇ ਬਹੁਤ ਸਾਰੇ ਗੁੰਬਦ ਨੇ। ਹਾਂ, ਬਾਜ਼ਾਰ ਤੋਂ ਮੈਂ ਵਾਪਸ ਆ ਚੁੱਕਿਆ ਤੇ ਹੁਣ ਮੈਂ ਗੂਗਲ ਦੇ ਉੱਤੇ ਜਿਹੜਾ ਰਾਜ ਕਪੂਰ ਇੰਡੀਅਨ ਰੈਸਟੋਰੈਂਟ ਹੈ, ਉਹ ਰੈਸਟੋਰੈਂਟ ਦੇ ਨੇੜੇ ਤੇੜੇ ਜਿਹੜਾ ਬੱਸ ਸਟੈਂਡ ਹੈ, ਪਹਿਲਾਂ ਉਹ ਸਰਚ ਕੀਤਾ। ਸੋ ਹੁਣ ਮੈਂ ਬੱਸ ਸਟੈਂਡ ਤੇ ਹਾਂ ਤੇ ਮੈਂ ਛਿਆਲੀ ਨੰਬਰ ਬੱਸ ਦੀ ਵੇਟ ਕਰ ਰਿਹਾ। ਸੋ ਦੇਖਦੇ ਹਾਂ, ਇੱਕ ਵਾਰ ਬੱਸ ਦੇ ਵਿੱਚ ਬੈਠਦੇ ਹਾਂ, ਕਿਉਂਕਿ ਰਾਜ ਕਪੂਰ ਇੰਡੀਅਨ ਰੈਸਟੋਰੈਂਟ ਇੱਥੋਂ ਹੈਗਾ ਪੰਜ ਕਿਲੋਮੀਟਰ। ਸੋ ਜਾਣ ਨੂੰ ਤਾਂ ਟੈਕਸੀ ਦੇ ਵਿੱਚ ਵੀ ਜਾ ਸਕਦੇ ਹਾਂ, ਟੈਕਸੀ ਪੈਣੀ ਆ ਤੀਹ ਪੈਂਤੀ ਹਜ਼ਾਰ ਸਮ, ਤੇ ਇੱਥੇ ਕਿੱਥੇ ਆਪਾਂ ਹਜ਼ਾਰ ਬਾਰਾਂ ਸੌ ਸਮ ਦੇ ਵਿੱਚ ਪਹੁੰਚ ਜਾਣਾ ਵਾਇਆ ਬੱਸ। ਸੋ ਹੁਣ ਮੈਂ ਇੰਤਜ਼ਾਰ ਕਰ ਰਿਹਾ ਛਿਆਲੀ ਨੰਬਰ ਬੱਸ ਦੀ। ਤਾਂ ਹੁਣ ਤੇਈ ਨੰਬਰ ਬੱਸ ਆ ਗਈ ਤੇ ਅੱਠ ਨੰਬਰ ਵੀ ਆ ਗਈ। ਸੋ ਜਦੋਂ ਛਿਆਲੀ ਨੰਬਰ ਬੱਸ ਆ ਗਈ ਤਾਂ ਆਪਾਂ ਪਟਕ ਦੇਣੇ ਵਿੱਚ ਬੈਠ ਜਾਣਾ, ਕੋਈ ਚੱਕਰ ਨਹੀਂ। ਤੁਹਾਡੇ ਕੋਲ ਜੇ ਵੀਜ਼ਾ ਕਾਰਡ ਹੈ, ਮਾਸਟਰ ਕਾਰਡ ਹੈ, ਬੱਸ ਦੇ ਵਿੱਚ ਕੰਡਕਟਰ ਹੁੰਦਾ ਤੇ ਉਹ ਤੁਸੀਂ ਕੰਡਕਟਰ ਨੂੰ ਦੇ ਦਿਓ, ਉਹਨੇ ਆਪੇ ਟੈਪ ਕਰ ਦੇਣਾ ਬੱਸ ਦੇ ਵਿੱਚ ਲੱਗੀ ਹੋਈ ਮਸ਼ੀਨ ਦੇ ਵਿੱਚ। ਸੋ ਚਲੋ ਜੀ, ਹੁਣ ਮੈਂ ਵੇਟ ਕਰ ਰਿਹਾ ਛਿਆਲੀ ਨੰਬਰ ਬੱਸ ਦੀ। ਜੀ ਇੱਥੇ ਨਾ ਬੱਸ ਸਟਾਪ ਬਹੁਤ ਨੇ। ਇੱਕ ਉਹ ਉੱਧਰ ਸਾਹਮਣੇ ਹੈਗਾ ਬੱਸ ਸਟਾਪ, ਇੱਕ ਸੜਕ ਦੇ ਇੱਧਰਲੇ ਪਾਸੇ ਆ, ਇੱਕ ਉਹ ਸਾਹਮਣੇ ਜਿੱਥੇ ਮੈਂ ਪਹਿਲਾਂ ਖੜਾ ਸੀ ਉਹ ਸਾਹਮਣੇ ਬੱਸ ਸਟਾਪ ਆ। ਠੀਕ ਹੈ ਜੀ, ਇੱਕ ਬੱਸ ਸਟਾਪ ਹੈਗਾ ਇਹ। ਬੱਸ ਸਟਾਪ ਤੁਹਾਨੂੰ ਮੈਂ ਦਿਖਾਤੇ ਵੀ ਉਰੇ ਕਿੰਨੇ ਨੇ। ਮੈਨੂੰ ਇੰਨਾ ਪਤਾ ਵੀ ਮੈਂ ਛਿਆਲੀ ਨੰਬਰ ਬੱਸ ਜਿਹਦੇ ਵਿੱਚ ਬੈਠ ਕੇ ਆਇਆ ਸੀ, ਮੈਂ ਉਸੇ ਬੱਸ ਵਿੱਚ ਵਾਪਸ ਜਾਣਾ। ਯੈਂਡੈਕਸ ਐਪ ਹੈ, ਉਹ ਦਿਖਾ ਰਹੀ ਹੈ ਵੀ ਆਹ ਬੱਸਾਂ ਰੂਟ ਤੇ ਜਾ ਰਹੀਆਂ ਨੇ, ਬਟ ਕਿਹੜੀ ਬੱਸ ਜਾ ਰਹੀ ਹੈ ਉਹ ਨਹੀਂ ਪਤਾ ਲੱਗ ਰਿਹਾ। ਸੋ ਇੱਥੇ ਹੁਣ ਮੈਂ ਆਪਣੇ ਦਿਮਾਗ ਨਾਲ ਹਰ ਇੱਕ ਸਟਾਪ ਤੇ ਜਾ ਕੇ ਗੂਗਲ ਟਰਾਂਸਲੇਟਰ ਰਾਹੀਂ ਪੁੱਛ ਲੈਂਦਾ ਹੁੰਦਾ ਵੀ ਛਿਆਲੀ ਨੰਬਰ ਬੱਸ ਇਸੇ ਸਟਾਪ ਤੇ ਆਊਗੀ। ਸੋ ਪਹਿਲਾਂ ਮੈਂ ਗਲਤ ਖੜਾ ਸੀ, ਉੱਧਰੋਂ ਇੱਕ ਬੰਦੇ ਨੇ ਕਿਹਾ ਵੀ ਨਹੀਂ ਇੱਧਰ ਜਾ। ਹੁਣ ਇੱਧਰ ਕਿੱਧਰ ਜਾ ਇਹ ਨਹੀਂ ਮੈਨੂੰ ਪਤਾ, ਕਿਉਂਕਿ ਇੱਥੇ ਵੀ ਅੱਗੇ ਅੱਗੇ ਜਾ ਕੇ ਚਾਰੇ ਪਾਸੇ ਬਹੁਤ ਬੱਸ ਸਟਾਪ ਨੇ। ਸੋ ਇੱਕ ਸੌ ਅਠਾਰਾਂ ਨੰਬਰ ਬੱਸ ਆ ਗਈ, ਇੱਕ ਸੌ ਸੰਤਾਲੀ ਆ ਗਈ। ਸੋ ਫਿਲਹਾਲ ਮੈਨੂੰ ਛਿਆਲੀ ਨੰਬਰ ਬੱਸ ਦਾ ਬੱਸ ਸਟਾਪ ਨਹੀਂ ਲੱਭ ਰਿਹਾ ਤੇ ਚਲੋ ਕੋਸ਼ਿਸ਼।